ਤੁਸੀਂ ਦੇਖ ਰਹੇ ਹੋ Phagwara News, ਮੈਂ ਹਾਂ ਤੁਹਾਡਾ ਅੰਜਲੀ। ਫਗਵਾੜਾ ਸ਼ਹਿਰ ਦੇ ਮਾਡਲ ਟਾਊਨ ਇਲਾਕੇ ਤੋਂ ਇੱਕ ਲੁੱਟਖੋ ਦੀ ਅ, ਘਟਨਾ ਸਾਹਮਣੇ ਆਈ ਹੈ, ਜਿੱਥੇ ਬੇਖੌਫ ਲੁਟੇਰਿਆਂ ਨੇ ਦਿਨ ਦਿਹਾੜੇ ਇੱਕ ਮਹਿਲਾ ਨੂੰ ਨਿਸ਼ਾਨਾ ਬਣਾਉਂਦਿਆਂ ਉਸ ਦੇ ਗਲੇ ਦੇ ਵਿੱਚੋਂ ਸੋਨੇ ਦੀ ਚੈਨ ਖੋਹ ਲਈ ਅਤੇ ਮੌਕੇ ਤੋਂ ਫਰਾਰ ਹੋ ਗਏ। ਮਿਲੀ ਜਾਣਕਾਰੀ ਅਨੁਸਾਰ ਜਗਪ੍ਰੀਤ ਕੌਰ ਬੇਦੀ ਅਤੇ ਉਹਨਾਂ ਦੀ ਭੂਆ ਰੁਪਿੰਦਰ ਕੌਰ ਬਾਜ਼ਾਰ ਤੋਂ ਸਮਾਨ ਖਰੀਦ ਕੇ ਵਾਪਿਸ ਘਰ ਆ ਰਹੀਆਂ ਸਨ। ਜਦੋਂ ਉਹ ਆਪਣੇ ਘਰ ਦੇ ਮੋੜ ਤੇ ਪਹੁੰਚੇ ਤਾਂ ਇੱਕ ਮੋਟਰਸਾਈਕਲ ਤੇ ਸਵਾਰ ਨੌਜਵਾਨ ਨੇ ਅਚਾਨਕ ਹਮਲਾ ਕਰਕੇ ਰੁਪਿੰਦਰ ਕੌਰ ਦੇ ਗਲੇ ਦੇ ਵਿੱਚੋਂ ਸੋਨੇ ਦੀ ਚੈਨ ਝਪਟ ਲਈ ਤੇ ਤੇਜ਼ ਰਫ਼ਤਾਰ ਨਾਲ ਫਰਾਰ ਹੋ ਗਿਆ। ਉਹਨਾਂ ਨੇ ਕਿਹਾ ਹੈ ਕਿ ਇਸ ਦੌਰਾਨ ਸਕੂਟਰੀ ਦਾ ਸੰਤੁਲਨ ਵਿਗੜਨ ਜਾਣ ਕਰਕੇ ਦੋਵਾਂ ਮਹਿਲਾ ਡਿੱਗ ਪਈਆਂ ਅਤੇ ਖੁਸ਼ਕਿਸਮਤੀ ਨਾਲ ਵੱਡੀ ਚੋਟ ਤੋਂ ਬਚ ਗਈਆਂ ਤੇ ਮਹਿਲਾਵਾਂ ਦੇ ਮੁਤਾਬਿਕ ਇਸ ਘਟਨਾ ਵਿੱਚ ਤਿੰਨ ਲੱਖ ਰੁਪਏ ਤੋਂ ਵੱਧ ਦਾ ਨੁਕਸਾਨ ਹੋਇਆ ਤੇ ਇਸ ਘਟਨਾ ਸੰਬੰਧੀ ਸਿਟੀ ਪੁਲਿਸ ਨੂੰ ਤੁਰੰਤ ਸੂਚਨਾ ਦਿੱਤੀ ਗਈ ਹੈ, ਜਿਸ ਤੋਂ ਬਾਅਦ ਪੁਲਿਸ ਟੀਮ ਮੌਕੇ ਤੇ ਪਹੁੰਚੀ ਅਤੇ ਘਟਨਾ ਦੀ ਜਾਂਚ ਸ਼ੁਰੂ ਕੀਤੀ। ਪੁਲਿਸ ਆਲੇ ਦੁਆਲੇ ਲੱਗੇ ਸੀਸੀਟੀਵੀ ਕੈਮਰੇ ਚੈੱਕ ਕਰ ਰਹੀ ਹੈ ਤਾਂ ਜੋ ਦੋਸ਼ੀਆਂ ਦੀ ਪਹਿਚਾਣ ਕੀਤੀ ਜਾ ਸਕੇ। ਦੱਸਣਯੋਗ ਹੈ ਕਿ ਇਲਾਕੇ ਦੇ ਵਿੱਚ ਇਹ ਪਹਿਲੀ ਵਾਰ ਨਹੀਂ ਹੋਇਆ ਜਦੋਂ ਫਗਵਾੜਾ ਸ਼ਹਿਰ ਵਿੱਚ ਇਸ ਤਰ੍ਹਾਂ ਦੀ ਲੁੱਟ ਖੋਹ ਜਾਂ ਚੋਰੀ ਦੀ ਘਟਨਾ ਸਾਹਮਣੇ ਆਈ ਹੋਵੇ। ਇਸ ਤਰ੍ਹਾਂ ਦੀਆਂ ਵੱਧ ਰਹੀਆਂ ਘਟਨਾਵਾਂ ਨਾਲ ਸ਼ਹਿਰ ਵਾਸੀਆਂ ਵਿੱਚ ਚਿੰਤਾ ਦਾ ਮਾਹੌਲ ਬਣ ਗਿਆ ਹੈ ਅਤੇ ਲੋਕ ਪੁਲਿਸ ਪ੍ਰਸ਼ਾਸਨ ਤੋਂ ਸਖਤ ਕਾਰਵਾਈ ਅ, ਕਰਨ ਦੀ ਉਮੀਦ ਕਰ ਰਹੇ ਹਨ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਜੀ ਆਪਣਾ?
ਮੇਰਾ ਜਗਪ੍ਰੀਤ ਕੌਰ ਬੇਦੀ।
ਹਾਂਜੀ, ਕਿੱਥੇ ਰਹਿੰਦੇ ਆਪਾਂ?
ਅਸੀਂ ਮਾਡਲ ਟਾਊਨ 'ਚ ਹੀ ਰਹਿੰਦੇ ਹਾਂ।
ਮਾਡਲ ਟਾਊਨ 'ਚ ਰਹਿੰਦੇ। ਕੀ ਮਾਮਲਾ ਕੀ ਹੈ ਇੱਕ ਜਿਹੜਾ ਅੱਜ?
ਅਸੀਂ ਮਾਰਕੀਟ ਤੋਂ ਆ ਰਹੇ ਸੀ, ਮੇਰੇ ਭੂਆ ਜੀ ਨਾਲ ਸੀ, ਅਸੀਂ ਸਕੂਟਰ ਤੇ ਸੀਗੇ। ਜਦੋਂ ਹੀ ਸਾਡੀ ਕੋਠੀ ਆਈ, ਅਸੀਂ ਆਪਣੇ ਘਰ ਦੇ ਅੰਦਰ ਵੜਨ ਲੱਗੇ, ਸਕੂਟਰ ਸਲੋ ਕੀਤਾ ਹੈ। ਉਹ ਪਿੱਛੇ ਬਾਈਕ ਤੇ ਆਇਆ, ਸਿੰਗਲ ਪਰਸਨ ਸੀ, ਮੂੰਹ ਬੰਨਿਆ ਹੋਇਆ ਸੀ ਤੇ ਉਹਨੇ ਇਹਨਾਂ ਦੀ ਚੇਨ ਖਿੱਚ ਕੇ ਲੈ ਗਿਆ ਤੇ ਸਾਨੂੰ ਦੋਨਾਂ ਨੂੰ ਇੰਬੈਲੈਂਸ ਹੋ ਗਏ ਸੀ, ਦੋਨੋਂ ਹੀ ਗਿਰ ਗਏ।
ਤੇ ਜਿਹੜੀ ਬਾਈਕ ਤੁਸੀਂ ਚਲਾ ਰਹੇ ਸੀ ਜਾਂ?
ਮੈਂ ਚਲਾ ਰਹੀ ਸੀਗੀ ਜੀ, ਇਹ ਪਿੱਛੇ ਬੈਠੇ ਸੀਗੇ।
ਤੇ ਤੁਹਾਡੇ ਭੂਆ ਜੀ ਦਾ ਨਾਂ ਕੀ ਹੈ ਜੀ?
ਰੁਪਿੰਦਰ ਕੌਰ ਜੀ।
ਤੇ ਕਿੱਥੇ ਦੇ ਰਹਿਣ ਵਾਲੇ ਆ?
ਇਹ ਦਿੱਲੀ ਦੇ ਰਹਿਣ ਵਾਲੇ ਨੇ।
ਦਿੱਲੀ ਦੇ ਰਹਿਣ ਵਾਲੇ ਆ।
ਹਾਂਜੀ।
ਤੇ ਕੀ ਮਤਲਬ ਕਿ ਇਹ ਮਾਮਲੇ ਨੂੰ ਪੁਲਿਸ ਸ਼ਿਕਾਇਤ ਕੀਤੀ ਆ ਆਪਾਂ?
ਹਾਂਜੀ, ਸ਼ਿ- ਕੀਤੀ ਹੈ ਜੀ।
ਪੁਲਿਸ ਆਈ ਸੀ ਮੌਕੇ ਤੇ ਜੀ?
ਹਾਂਜੀ, ਆਈ ਸੀ।
ਤੇ ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਭੈਣ ਜੀ ਇਹਨਾਂ ਦਾ?
ਤਿੰਨ ਸਾਢੇ ਤਿੰਨ ਲੱਖ ਦਾ ਹੋ ਗਿਆ ਜੀ।
ਜਿੱਦਾਂ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਸਨੇ ਚੈਨੀ ਦੀਆਂ ਹੋ ਰਹੀਆਂ, ਲੁੱਟ ਖੋਹ ਹੋ ਰਹੀ ਆ, ਤੇ ਕੀ ਪ੍ਰਸ਼ਾਸਨ ਕੋਲ ਆਪਾਂ ਮੰਗ ਰੱਖਦੇ ਹਾਂ?
ਅਸੀਂ ਇਹੀ ਮੰਗਦੇ ਹਾਂ ਜੀ, ਇੱਥੇ ਆਏ ਦਿਨ ਮਾਡਲ ਟਾਊਨ ਦੇ ਵਿੱਚ ਰੋਜ਼ ਵਾਰਦਾਤਾਂ ਹੋ ਰਹੀਆਂ, ਸਾਨੂੰ ਸੇਫਟੀ ਚਾਹੀਦੀ ਹੈ। ਬਾਹਰ ਨਿਕਲਣਾ ਹੀ ਲ- ਲੋਕਾਂ ਦਾ ਮੁਸ਼ਕਿਲ ਹੋ ਗਿਆ ਹੈ। ਕੁਝ ਅਸੀਂ ਪਾ ਕੇ ਨਿਕਲ ਨਹੀਂ ਸਕਦੇ, ਕੋਈ ਪਰਸ ਨਹੀਂ ਅਸੀਂ ਨਾਲ ਲੈ ਕੇ ਜਾ ਸਕਦੇ, ਕੋਈ ਮੋਬਾਈਲ ਨਹੀਂ ਲੈ ਕੇ ਜਾ ਸਕਦੇ। ਰੋਜ਼ ਦਿਹਾੜੀ ਇੱਥੇ ਲੁੱਟ ਖੋਹ ਦੀਆਂ ਵਾਰਦਾਤਾਂ ਹੁੰਦੀਆਂ। ਅੱਗੇ ਵੀ ਸਾਡੇ ਘਰ 'ਚ ਹੋ ਚੁੱਕੀ ਹੈ, ਸਾਡੀ ਬੇਟੀ ਦਾ ਮੋਬਾਈਲ ਖੋਇਆ ਉਹਨਾਂ ਨੇ।
ਤੇ ਭੈਣ ਜੀ, ਜਿੱਦਾਂ ਇੱਥੇ ਮਤਲਬ ਕਿ ਕਿੰਨਾ ਕੁ ਮਤਲਬ ਕਿ ਕਿੰਨੇ ਕੁ ਵਜੇ ਹੋਇਆ ਇਹ ਹਾਦਸਾ?
ਇਹ ਸੱਤ ਚਾਲੀ ਦੇ ਆਸ-ਪਾਸ ਹੋਇਆ ਜੀ।
ਤੇ ਤੁਸੀਂ ਕਿੱਥੋਂ ਆ ਰਹੇ ਸੀ?
ਅਸੀਂ ਮਾਰਕੀਟ ਤੋਂ ਆ ਰਹੇ ਸੀਗੇ ਜੀ।
ਮਾਰਕੀਟ ਤੋਂ।
ਕੋਈ ਕੈਮਰੇ ਵਗੈਰਾ ਲੱਗੇ ਆਪਣੇ ਇੱਥੇ?
ਅ, ਅਗਲੇ ਇੱਕ ਦੋ ਘਰਾਂ 'ਚ ਲੱਗੇ ਹੋਏ।
ਤੇ ਆਪਣੇ ਨਹੀਂ ਲੱਗਾ ਇੱਥੇ?
ਨਹੀਂ, ਆਪਣੇ ਨਹੀਂ ਹੈਗੇ।
ਹਾਂਜੀ, ਰੁਪਿੰਦਰ ਕੌਰ।
ਹਾਂਜੀ, ਕਿੱਥੇ ਰਹਿੰਦੇ ਆਪਾਂ?
ਅਸੀਂ ਮਾਡਲ ਟਾਊਨ।
ਹਾਂਜੀ, ਕੀ ਮਾਮਲਾ ਕੀ ਕਿ ਜਿਹੜਾ ਅੱਜ ਇਕੱਠ ਇੱਥੇ ਹੋਏ?
ਅਸੀਂ ਮਾਰਕੀਟ ਤੋਂ ਆ ਰਹੇ ਸੀ, ਅਸੀਂ ਆਪਣੀ ਕੋਠੀ ਵੱਲ ਮੁੜੇ ਹਾਂ, ਅੰਦਰ ਗੇਟ ਦੇ ਆਉਣ ਲੱਗੇ ਸੀ ਤਾਂ ਪਿੱਛੋਂ ਉਹਨੇ ਆ ਕੇ ਗਰਦਨ ਤੇ ਹੱਥ ਮਾਰਿਆ ਤੇ ਉਹ ਖਿੱਚ ਕੇ ਲੈ ਗਿਆ। ਤੇ ਸਾਨੂੰ ਇਹੀ ਦੱਸਿਆ ਕਿ ਉਹ ਵੀ ਬਾਈਕ ਤੇ ਸੀ ਤੇ ਇੱਕੋ ਹੀ ਬੰਦਾ ਦਿਸਿਆ ਸਾਨੂੰ, ਮੂੰਹ ਬੰਨਿਆ ਹੋਇਆ ਸੀ ਉਹਨੇ।
ਤੇ ਕਿੰਨੇ ਵਿਅਕਤੀ ਸੀਗੇ ਉਹ?
ਇੱਕ ਹੀ ਸੀ।
ਇੱਕੋ ਹੀ ਸੀਗਾ, ਮੋਟਰਸਾਈਕਲ ਤੇ ਸੀ?
ਹਾਂਜੀ ਹਾਂਜੀ।
ਕੋਈ ਕੈਮਰਿਆਂ ਦੇ ਵਿੱਚ ਆਏ ਬੰਦੇ?
ਅਸੀਂ ਤਾਂ ਅਜੇ ਤਾਂ ਨਹੀਂ ਦੇਖਿਆ ਕੁਛ ਵੀ।
ਜਿਹੜੇ ਹਾਂਜੀ।
ਹਾਂਜੀ। ਤੇ ਅਸੀਂ ਤਾਂ ਕਿਉਂਕਿ ਡਿੱਗ ਹੀ ਗਏ ਹਾਂ, ਤਾਂ ਅਜੇ ਕਰਦੇ ਪਏ ਹਾਂ, ਆਪਣੇ ਸਿਰ ਦਾ ਹਾਲ ਦੇਖਦੇ ਪਏ ਹਾਂ ਕੀ ਹੋਇਆ।
ਤੇ ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਭੈਣ ਜੀ?
ਹਾਂਜੀ, ਤਿੰਨ ਸਾਢੇ ਤਿੰਨ ਤੋਲੇ ਦੀ ਸੀ ਚੇਨ ਤੇ ਸਾਢੇ ਤਿੰਨ ਲੱਖ ਦਾ ਹੋ ਗਿਆ ਨੁਕਸਾਨ।
ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ? ਪੁਲਿਸ ਨੂੰ ਜਾਣਕਾਰੀ ਦਿੱਤੀ?
ਹਾਂਜੀ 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 ਦਿੱਤਾ ਜੀ।
ਤੇ ਪੁਲਿਸ ਆਈ ਸੀ ਮੌਕੇ ਤੇ?
ਹਾਂਜੀ, ਬਾਹਰ ਹਾਂਜੀ ਖੜੇ ਸੀ ਪੁਲਿਸ ਵਾਲੇ।
ਕੀ ਮੰਗ ਰੱਖਦੇ ਜਿੱਦਾਂ ਪ੍ਰਸ਼ਾਸਨ ਕੋਲੋਂ ਕੀ ਆਪਾਂ ਮੰਗ ਰੱਖਦੇ?
ਹਾਂਜੀ, ਇਹੀ ਮੰਗ ਰੱਖਦੇ ਹਾਂ ਕਿ ਸਾਨੂੰ ਮਿਲਣੀ ਚਾਹੀਦੀ ਸਾਡੀ ਚੀਜ਼, ਜਾਂ ਤਾਂ ਮਿਲੇ ਜਾਂ ਸਾਨੂੰ ਉਹਦਾ ਪੈਸਾ ਮਿਲੇ, ਤਾਂ ਜ਼ਰੂਰ ਮਿਲੇ, ਕਿਉਂਕਿ ਇਸ ਉਮਰ ਦੇ ਵਿੱਚ ਅਸੀਂ ਦੁਬਾਰਾ ਨਹੀਂ ਬਣਵਾ ਸਕਦੇ।
ਹਟਾਉਣ ਆਏ ਆ, ਕੀ ਮਾਮਲਾ ਕੀ ਇੱਕ ਜਿਹੜਾ?
ਇੱਕ ਦਰਖਾਸਤ ਮਿਲੀ ਆ ਵੀ ਕੋਈ ਖੋਹ ਹੋ ਗਈ ਆ ਮਾਡਲ ਟਾਊਨ 'ਚ, ਅਤੇ ਮੈਂ ਮੌਕੇ 'ਤੇ ਆਇਆ, ਮੌਕੇ 'ਤੇ ਆ ਕੇ ਦੇਖਿਆ ਵੀ ਕੈਮਰੇ ਕੂਮਰੇ ਚੈੱਕ ਕਰਦੇ ਹਾਂ, ਜੇ ਕਿਤੇ ਕੁਛ ਮੋਟਰਸਾਈਕਲ ਦਾ ਨੰਬਰ ਜਾਂ ਬੰਦੇ ਦੀ ਪਛਾਣ ਹੁੰਦੀ ਆ ਤਾਂ ਅਗਲੀ ਕਾਰਵਾਈ ਕਰਾਂਗੇ।
ਤੇ ਸਰ, ਕਿੰਨੇ ਵਿਅਕਤੀ ਸੀਗੇ?
ਇੱਕ ਵਿਅਕਤੀ ਸੀਗਾ, ਇੱਕ ਮੋਟਰਸਾਈਕਲ 'ਤੇ।
ਤੇ ਮ, ਪਰਿਵਾਰਿਕ ਮੈਂਬਰਾਂ ਦੇ ਮੁਤਾਬਕ ਕਿੰਨਾ ਕੁ ਨੁਕਸਾਨ ਹੋ ਗਿਆ ਇਹਨਾਂ ਦਾ ਲਗਭਗ?
ਨਹੀਂ, ਮੈਂ ਹਜੇ ਉਹਨਾਂ ਬਾਰੇ ਵੀ ਨਹੀਂ ਕੁਝ ਵੀ ਉਹਨਾਂ ਕੋਲੋਂ ਪਤਾ ਕੀਤਾ ਕੀਤਾ ਵੀ ਕਿੰਨਾ ਕੁ ਸੀਗਾ।
ਕੋਈ ਕੈਮਰਿਆਂ ਦੇ ਵਿੱਚ ਆਏ ਬੰਦੇ?
ਕੈਮਰਿਆਂ ਦੇ ਵਿੱਚ ਹਜੇ ਤੱਕ ਕੈਮਰੇ ਚੈੱਕ ਕਰਦੇ ਹਾਂ, ਕੈਮਰਿਆਂ ਦੇ ਵਿੱਚ ਆਉਂਦੇ ਆ ਤਾਂ ਕਾਰਵਾਈ ਕਰਾਂਗੇ।